ਹਾਂਜੀ, ਗੱਲ ਕਰਦੇ ਜਾਂਦੇ ਹਾਂ ਜੀ, ਆਹ ਜਿਹੜੇ ਭਾਰਤ ਭਰ ਦੇ ਤੇ ਪੰਜਾਬ ਭਰ ਦੇ ਜਿਹੜੇ ਐਗਜ਼ਿਟ ਪੋਲ ਆ, VOTING ਤੋਂ ਬਾਅਦ ਸਾਹਮਣੇ ਆ ਗਏ ਆ, ਜਿਨ੍ਹਾਂ ਦੇ ਵਿੱਚ ਜੇ ਭਾਰਤ ਭਰ ਦੀ ਗੱਲ ਕਰਦੇ ਜਾਂਦੇ ਤਾਂ ਮੋਦੀ ਸਾਹਿਬ ਦੁਬਾਰਾ ਤੀਜੀ ਵਾਰ ਬਾਜੀ ਮਾਰ ਰਹੇ। ਐਗਜ਼ਿਟ ਪੋਲਾਂ ਦਾ ਮੰਨਣਾ ਇਹ ਹੈ ਕਿ 350 ਤੋਂ ਲੈ ਕੇ 400 ਤੱਕ NDA ਭਾਵ BJP Bharat ਭਰ ਦੇ ਵਿੱਚੋਂ ਸੀਟਾਂ ਲਿਜਾ ਕੇ ਤੀਜੀ ਵਾਰ ਮੋਦੀ ਸਾਹਿਬ ਨੂੰ ਦੇਸ਼ ਦਾ ਪ੍ਰਾਈਮ ਮਿਨਿਸਟਰ ਬਣ ਸਕਦੇ ਆ। ਇਹ ਐਗਜ਼ਿਟ ਪੋਲ ਨੇ ਤੇ ਇਹਨਾਂ ਨੂੰ ਤਕਰੀਬਨ ਤਕਰੀਬਨ ਆਪਾਂ 4 ਤਰੀਕ ਨੂੰ ਸੱਚ ਜਿਹੜਾ ਉਹ ਮੰਨਾਂਗੇ। ਪਰ ਇੱਕ ਜਿੰਨੇ ਵੀ ਐਗਜ਼ਿਟ ਪੋਲ ਅੱਜ ਜਿਹੜੇ ਪਿਛਲੇ ਇਲੈਕਸ਼ਨ ਹੋਏ ਉਹਨਾਂ ਤੋਂ ਆਏ ਆ, ਤਕਰੀਬਨ ਤਕਰੀਬਨ ਉਹ ਸਹੀ ਆਏ ਆ, ਉਹਨਾਂ 'ਚ ਕੋਈ ਬਾਹਲੀ ਹੇਰ ਫੇਰ ਨਹੀਂ ਹੋਈ। ਹਾਂ, ਜਿਹੜੇ ਕੁਝ ਜ਼ਿਆਦਾ ਸਰਕਾਰੀ ਜੇ ਹੈਗੇ ਉਹ ਜ਼ਿਆਦਾ ਸੀਟਾਂ ਦਿਖਾ ਰਹੇ ਨੇ, ਪਰ 350 ਤੋਂ ਲੈ ਕੇ 400 ਜੇ NDA ਭਾਵ BJP ਲਿਜਾਂਦੀ ਆ ਤਾਂ ਇਹ ਇੱਕ ਬਹੁਤ ਵੱਡੀ ਜਿੱਤ ਆ BJP ਦੀ ਫੇਰ ਦੁਬਾਰਾ ਭਾਰਤ ਭਰ ਦੇ ਵਿੱਚ। ਤਾਂ ਤੀਜੀ ਵਾਰ ਫੇਰ ਇਹਦਾ ਮਤਲਬ ਇਹ ਹੋਊਗਾ ਕਿਉਂਕਿ ਸੀਟਾਂ ਬਹੁਤ ਜ਼ਿਆਦਾ ਇਸ ਵਾਰ ਵੀ ਤੇ ਮੋਦੀ ਸਾਹਿਬ ਦਾ ਪ੍ਰਧਾਨ ਮੰਤਰੀ ਬਣਨਾ ਤਾਂ ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ ਫਿਰ, ਕਿਉਂਕਿ ਪਾਰਟੀ ਦੇ ਜਿਹੜੇ ਅੰਦਰੂਨੀ ਕਲੇਸ਼ ਆ ਉਹ ਵੀ ਖਤਮ ਹੋ ਜਾਂਦੇ ਜਦੋਂ ਜਿੱਤ ਘਰ ਚ ਆ ਜਾਂਦੀ ਹੈ। ਤੇ ਕਾਂਗਰਸ ਨੂੰ ਦਿਖਾਇਆ ਗਿਆ ਕਿ ਤਕਰੀਬਨ ਤਕਰੀਬਨ 150 ਦੇ ਰਹਿ ਜਾਊਗਾ ਤੇ ਅਦਰਸ ਜਿਵੇਂ ਭਾਵ ਖੇਤਰੀ ਪਾਰਟੀਆਂ ਜਾਂ ਆਮ ਆਦਮੀ ਪਾਰਟੀ ਆ, ਉਹ ਰਹਿ ਜਾਣਗੇ 8 ਤੋਂ 20 ਸੀਟਾਂ ਤੱਕ, ਮਤਲਬ ਭਾਵ 10 ਕੁ ਸੀਟਾਂ ਉਹਨਾਂ ਦੇ ਓਵਰਆਲ ਸਾਰੇ ਭਾਰਤ ਦੇ ਵਿੱਚੋਂ ਆਉਣਗੀਆਂ। ਹਾਂਜੀ, ਮੁੜਦੇ ਹਾਂ ਜੀ ਪੰਜਾਬ ਦੀਆਂ ਬਰੂਹਾਂ ਵੱਲ ਨੂੰ। ਪੰਜਾਬ ਦੇ ਵਿੱਚ ਜਿਹੜੇ ਤਿੰਨ ਜਿਹੜੇ ਆਪਣੇ ਹੌਟ ਸੀਟਾਂ ਨੇ, ਖਡੂਰ ਸਾਹਿਬ, ਸੰਗਰੂਰ ਤੇ ਫਰੀਦਕੋਟ, ਇੱਥੇ ਪੰਥਕ ਸਪੇਸ ਹੋਣ ਦੇ ਕਾਰਨ ਇੱਥੇ ਜਿਹੜੀਆਂ ਅਦਰਸ ਨੂੰ ਸੀਟਾਂ ਇੱਥੇ ਜਾ ਸਕਦੀਆਂ 2 ਤੋਂ 3 ਤੇ ਜਾਂ ਇੱਕ ਵੀ ਰਹਿ ਸਕਦੀ ਹੈ। ਇਹਨਾਂ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਭਾਈ ਸਰਬਜੀਤ ਸਿੰਘ ਖਾਲਸਾ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ, ਤਿੰਨਾਂ ਦੇ ਵਿੱਚੋਂ ਦੋ ਜਿੱਤ ਸਕਦੇ ਜਾਂ ਤਿੰਨੇ ਵੀ ਜਿੱਤ ਸਕਦੇ ਆ ਜਾਂ ਦੋ ਜਿੱਤ ਸਕਦੇ ਆ ਤੇ ਜਾਂ ਇੱਕ ਜਿੱਤ ਸਕਦਾ। ਇਹ 4 ਤਰੀਕ ਨੂੰ ਕਲੀਅਰ ਹੋ ਜਾਊਗਾ, ਪਰ ਦੋ ਜਾਂ ਤਿੰਨ ਸੀਟਾਂ ਤਕਰੀਬਨ ਤਕਰੀਬਨ ਤੈਅ ਹੈਗੀਆਂ ਵੀ ਆਉਣਗੀਆਂ ਆਉਣਗੀਆਂ। ਤੇ ਇੱਥੇ ਆਮ ਆਦਮੀ ਪਾਰਟੀ ਦਾ ਕਾਫੀ ਜਿਹੜਾ ਬੁਰਾ ਹਾਲ ਦਿਖਾਇਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਦਾ ਸੂੰਗੜਾ ਜਿਹੜਾ ਤਕਰੀਬਨ ਤਕਰੀਬਨ ਪੰਜਾਬ ਦੇ ਵਿੱਚੋਂ ਸਾਫ਼ ਹੋ ਗਿਆ ਦਿਖਾਇਆ ਜਾ ਰਿਹਾ। ਇਹਦੇ ਚੋਂ 0 ਤੋਂ 2 ਦਿਖਾ ਰਿਹਾ ਜੀ ਇੰਡੀਆ ਟੂਡੇ, ਤੇ ਨਿਊਜ਼ 18 ਆਮ ਆਦਮੀ ਪਾਰਟੀ ਨੂੰ ਇੱਕ ਸੀਟ ਹੀ ਦਿਖਾ ਰਿਹਾ। ਕਾਫੀ ਹੈਰਾਨੀਜਨਕ ਜਿਹੜਾ ਇਹ ਅੰਕੜਾ ਹੈਗਾ। ਤੇ ਤੁਸੀਂ ਇਸ ਸਾਰੇ ਸਰਵੇ ਨੂੰ ਕਿਸ ਤਰ੍ਹਾਂ ਲੈਂਦੇ ਹੋ? ਮਿਲਦੇ ਹਾਂ ਜੀ ਆਪਾਂ ਅਗਲੇ ਐਪੀਸੋਡ ਦੇ ਵਿੱਚ, ਤਦ ਤੱਕ ਰੱਬ ਰਾਖਾ।